ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਪਰ ਲੱਖ ਲੱਖ ਮੁਬਾਰਕਾਂ ਹੋਣ। ਆਓ ਜਾਣੀਏ ਗੁਰੂ ਸਾਹਿਬ ਜੀ ਦੀ ਚਾਰ ਉਦਾਸੀਆਂ ਬਾਰੇ। ਆਪਣੀ ਪਹਿਲੀ ਉਦਾਸੀ ਦੌਰਾਨ ਗੁਰੂ ਨਾਨਕ ਸਾਹਿਬ ਜੀ 1500 ਤੋਂ 1506 ਦੇ ਵਿੱਚ ਹਿੰਦੁਸਤਾਨ ਦੇ ਪੂਰਬ ਦਿਸ਼ਾ ਵਿੱਚ ਅਹਿਮਦਾਬਾਦ, ਹਰਿਦੁਆਰ, ਬਨਾਰਸ, ਗਿਆ, ਜਗਨਨਾਥਪੁਰੀ ਆਦਿ ਥਾਵਾਂ ਤੇ ਗਏ। ਉਹਨਾਂ ਨੇ ਭਾਈ ਲਾਲੋ, ਮਲਿਕ ਭਾਗੋ ਤੇ ਸੱਜਣ ਠੱਗ ਵਰਗਿਆਂ ਨੂੰ ਤਾਰਿਆ। ਜਗਨਨਾਥਪੁਰੀ ਦੇ ਵਿੱਚ ਆਰਤੀ ਉਚਾਰੀ। ਆਪਣੀ ਦੂਜੀ ਉਦਾਸੀ ਦੌਰਾਨ ਗੁਰੂ ਸਾਹਿਬ 1506 ਤੋਂ 1513 ਵਿੱਚ ਸ੍ਰੀਲੰਕਾ ਤੇ ਦੱਖਣ ਵਿੱਚ ਬਿਦਰ, ਨਾਸਿਕ, ਉਜੈਨ, ਦਵਾਰਕਾ ਆਦਿ ਥਾਵਾਂ ਤੇ ਗਏ। ਉੱਥੇ ਗੁਰੂ ਜੀ ਨੇ ਲੰਕਾ ਵਿੱਚ ਰਾਜਾ ਸ਼ਿਵਨਾਭ, ਦੱਖਣ ਵਿੱਚ ਕੌਡੇ ਰਾਖਸ਼ ਨੂੰ ਤਾਰਿਆ। ਤੀਜੀ ਉਦਾਸੀ ਦੌਰਾਨ 1514 ਤੋਂ 1518 ਵਿੱਚ ਗੁਰੂ ਜੀ ਉੱਤਰ ਦੇ ਵਿੱਚ ਰਿਵਾਲਸਰ, ਨਾਨਕਮੱਤਾ, ਸਮੇਰ ਪਰਬਤ ਅਤੇ ਤਿੱਬਤ ਵਰਗੀ ਥਾਵਾਂ ਤੇ ਗਏ। ਗੁਰੂ ਜੀ ਨੇ ਜੋਗੀਆਂ ਨਾਲ ਵਚਨ ਬਿਲਾਸ ਕੀਤੇ, ਕੌੜੇ ਰਿੱਠਿਆਂ ਨੂੰ ਮਿੱਠੇ ਕੀਤਾ। ਚੌਥੀ ਉਦਾਸੀ ਵਿੱਚ 1519 ਤੋਂ 1521 ਪੱਛਮ ਵਿੱਚ ਮੱਕਾ, ਮਦੀਨਾ, ਬਗਦਾਦ, ਸਮਰਕੰਦ, ਬੁਖਾਰਾ, ਅਫਗਾਨਿਸਤਾਨ ਵਰਗੀਆਂ ਥਾਵਾਂ ਤੇ ਗਏ। ਗੁਰੂ ਜੀ ਨੇ ਮੱਕੇ ਵਿੱਚ ਦੱਸਿਆ ਕਿ ਰੱਬ ਹਰ ਥਾਂ ਵਿੱਚ ਮੌਜੂਦ ਹੈ। ਇੱਕ ਓੰਕਾਰ ਤੇ ਸਭੇ ਸਾਂਝੀਵਾਲ ਰਹਿਣ ਦੇ ਸੰਦੇਸ਼ ਦੇਣ ਲਈ ਗੁਰੂ ਨਾਨਕ ਸਾਹਿਬ ਨੇ ਆਪਣੇ ਮਿੱਤਰ ਭਾਈ ਮਰਦਾਨਾ ਜੀ ਨਾਲ ਚਾਰ ਉਦਾਸੀਆਂ ਕੀਤੀਆਂ। ਗੁਰੂ ਜੀ ਨੇ 28,000 ਮੀਲ ਤੋਂ ਵੀ ਵੱਧ ਪੈਦਲ ਯਾਤਰਾ ਕੀਤੀ। ਇਹ ਸੀ ਗੁਰੂ ਨਾਨਕ ਸਾਹਿਬ ਜੀ ਦੀਆਂ ਚਾਰ ਉਦਾਸੀਆਂ ਬਾਰੇ ਵੇਰਵਾ। ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਉੱਪਰ ਆਪ ਸਭ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ।